ਬਾਬਾ ਦਰਸ਼ਨ ਪਾਰਕ ਪਿੰਡ ਚੋਹੜਾ ਵਿੱਚ ਪੀਂਘਾਂ ਦੇ ਨਜ਼ਾਰੇ ਲੈਂਦੇ ਹੋਏ ਮਹਾਤਮਾ ਜੀ। ਬਹੁਤ ਵਧੀਆ ਮੌਸਮ ਸਵੇਰ ਦਾ, ਪੰਛੀ ਦੀਆਂ ਰੰਗ ਬਰੰਗੀਆਂ ਆਵਾਜ਼ਾਂ। ਦੇਖੋ ਉੱਪਰ ਬੱਦਲਾਂ ਦਾ ਨਜ਼ਾਰਾ ਕਿੱਦਾਂ ਬਰਫ਼ ਦੇ ਡਲੇ ਬਣੇ ਪਏ ਉੱਪਰ। ਸਵੇਰ ਦਾ ਮੌਸਮ ਬਹੁਤ ਵਧੀਆ, ਸ਼ਾਂਤਮਈ, ਪੰਛੀਆਂ ਦੀਆਂ ਅਲੱਗ-ਅਲੱਗ ਆਵਾਜ਼ਾਂ। ਪਾਰਕ ਜਾ ਕੇ ਫੋਨ ਛੱਡ ਦਿਆ ਕਰੋ।
ਠੀਕ ਹੈ ਭਾਈ।
ਬਾਬਾ ਜੀ, ਸਾਰੀ ਦਿਹਾੜੀ ਫੋਨ ਹੀ ਚਲਾਣਾ, ਹਵਾ ਦੇ ਨਜ਼ਾਰੇ ਲਓ। ਮੌਸਮ ਬੜਾ ਵਧੀਆ ਠੰਡਾ।